ਨਾਮ ਹੈ ਤੁਹਾਡਾ ਜੀ ਰਾਜੇਸ਼ ਕੁਮਾਰ ਰਾਜੇਸ਼ ਕੀ ਹੋਇਆ ਕਿਹੜੇ ਇਲਾਕੇ ਦਾ ਜੀ ਹੋਇਆ ਅੱਲੋਵਾਲ ਪਿੰਡ ਦਾ ਘਟਨਾ ਹੈ ਇੱਥੇ 3 ਲੋਕ ਫੁੱਲੇ ਲੱਗ ਗਏ ਆ ਤੇ ਸਾਰੇ ਪ੍ਰਵਾਸੀ ਸਵੇਰੇ ਸਵੇਰੇ ਉੱਠੇ ਆਪਣਾ ਰੋਟੀ ਪਾਣੀ ਨੂੰ ਲੱਗੇ ਆ ਭਰਾ ਸਾਡਾ ਚੱਲ ਗਿਆ ਹੀ ਕੰਮ ਤੇ ਇਹਦਾ ਫੈਮਿਲੀ ਆ ਥੱਲੇ ਵਾਲੇ ਤੇ ਉਹਨਾਂ ਨੇ ਚੋਲ ਮੰਨੋ ਚੜਾਇਆ ਇਹ ਗੈਸ ਦੇ ਉੱਤੇ ਛੋਟਾ ਗੈਸ ਸੀ ਤੇ ਚੜਾਇਆ ਤੇ ਮਨੋ ਭਾਏ ਗਰਮ ਵੀ ਨਹੀਂ ਆਦਾ ਉਹਨੇ ਤਨੋਂ ਪੈਪ ਅਗਲਕ ਅਕਲ ਆ ਗਿਆ ਤਾਂ ਉਹ ਰੂਮ ਦੇ ਵਿੱਚ ਚਾਰ ਬੰਦੇ ਤੇ ਉਹਨਾਂ ਨੇ ਸੋਚਿਆ ਫਿਰ ਬਾਹਰ ਛੁੱਟਿਆ ਉਹ ਮੁੰਡਾ ਜਿਹੜਾ ਉਹਨਾਂ ਨੇ ਸੋਚਿਆ ਬਾਹਰ ਬਾਹਰ ਛੁੱਟਿਆ ਤੇ ਇਹਨਾਂ ਦੀ ਫੈਮਿਲੀ ਹੀ ਬਾਹਰ ਤੇ ਗੈਸ ਜਦੋਂ ਜਿੱਦਾਂ ਛੁੱਟਿਆ ਬਾਹਰ ਖੁੱਲਾ ਏਰੀਆ ਹਾਂਜੀ ਬਾਹਰ ਛੁੱਟਿਆ ਤਾਂ ਖੁੱਲਾ ਏਰੀਆ ਕਿ ਚਲੋ ਬਾਹਰ ਜੋ ਹੈ ਬਸ ਕੋਈਗਾ ਉਹ ਮੌਕੇ ਤੇ ਬਲਾਸਟ ਹੋਇਆ ਮੌਕੇ ਤੇ ਬਲਾਸਟ ਹੋਇਆ ਤੇ ਉਹਦੇ ਵਿੱਚ ਉਹਨਾਂ ਦੇ ਦੋ ਭਰਾ ਏ ਇਹਨਾਂ ਦਾ ਵੀਵੀ ਬੱਚਾ ਖੁਦ ਏ ਸਾਰੇ ਜੰਗਲ ਚ ਆ ਗਏ ਤੇ ਹਾਂਜੀ ਅਗ ਲਾ ਗਏ ਕਿਤੇ ਸਿਲਿੰਡਰ ਬਹੁਤ ਭਿਆਨਕ ਕਾਗਏਦਾ ਹੈ ਕਿ ਸਿਲਿੰਡਰ ਦਾ ਹਜੇ ਵੀ ਪਤਾ ਨਹੀਂ ਕਿੱਥੇ ਗਿਆ ਹਾਂਜੀ ਤੇ ਬਾਕੀ ਸਾਰਿਆਂ ਦੀ ਜਾਨ ਦਾ ਬਚਾਅ ਹਾਂਜੀ ਜਾਨ ਦਾ ਬਚਾਅ ਪਰ ਨੁਕਸਾਨ ਜਿਆਦਾ ਇਹਨਾਂ ਦੇ ਬੱਚੇ ਦਾ ਜਿਆਦਾ ਨੁਕਸਾਨ ਹੋਇਆ ਤੇ ਉਹ ਮੁੰਡਾ ਹੈਗਾ ਕਿ ਐਸੇ ਮੁੰਡਾ ਇਹਨਾਂ ਦਾ ਜਾਨ ਨੁਕਸਾਨ ਹਾਂਜੀ ਭਾਂਡ ਪ੍ਰਕਾਸ਼ ਕੀ ਕਰਦੇ ਹੋ ਕੰਮ ਕਰਦੇ ਹਾਂ ਕੌਨਸੇ का काम अच्छा तो क्या हुआ? मैं सुबह उठा चावल रखा ना गैस बारह गया चावल के लाया, में लिया, से आग लग गया रूम से बाहर निकाल के फेंक दिया फिर भी फट गया तो सब लोग आग बगल में था सबको जल गया यही समस्या है कितना था क्या माहौल बना फिर कौन लेके आया हॉस्पिटल ਹਸਪੀਟਲ ਵਿਜ਼ਨ ਲੈ ਕੇ ਆਏ ਹਾਂਜੀ ਕਰਨ ਆਏ ਆ ਅੱਜ ਸਾਡੇ ਕੋਲ ਤਕਰੀਬਨ ਸਵੇਰੇ 9 ਵਜੇ ਐਸਪੀਐਚ ਬਟਾਲਾ ਵਿੱਚ 5 ਪੇਸ਼ੈਂਟ ਆਏ ਆ ਜੋ ਕਿ ਸਿਲੰਡਰ ਕਰਨ ਬਟਨ ਕਰਨ ਬਰਨਸ ਦੇ ਨਾਲ ਆਏ ਸੀਗੇ ਜਿਹੜੇ 5 ਪੇਸ਼ੈਂਟ ਆ ਉਹਨਾਂ ਦਾ ਨਾਮ ਹੈ ਅਨੰਦ ਜੋ ਕਿ ਇੱਕ 6 ਸਾਲ ਦਾ ਬੱਚਾ ਹੈ ਪਟਾਪ 18 ਸਾਲ ਦਾ ਬੰਦਾ ਹੈ ਮੀਨਾ ਜੋ ਕਿ 35 ਸਾਲ ਦੀ ਔਰਤ ਹੈ ਰਾਜਵੰਸ਼ੀ ਜੋ ਕਿ 30 ਸਾਲ ਦਾ ਬੰਦਾ ਹੈ ਐਂਡ ਪ੍ਰਕਾਸ਼ ਜੋਗੀ 20 ਸਾਲ ਦਾ ਬੰਦਾ ਹੈ ਇਹ ਸਾਰੇ ਹੀ ਜਿਹੜੇ ਪੇਸ਼ੈਂਟਸ ਸੀ ਬਰਨਸ ਦੇ ਨਾਲ ਆਏ ਸੀ ਅਸੀਂ ਉਹ ਸਾਰੇ ਪੇਸ਼ੈਂਟਸ ਨੂੰ ਦੇਖਿਆ ਸਾਰੇ ਇਸ ਟਾਈਮ ਸਟੇਬਲ ਨੇ ਤੇ ਇਹਨਾਂ ਨੂੰ ਫਸਟ ਏਡ ਦੇ ਦਿੱਤੀ ਗਈ ਹੈ ਸਾਡਾ ਇਹੀ ਪਲਾਨ ਹੈ ਕਿ ਇਸ ਟਾਈਮ ਆਪਾਂ ਦਾਖਲ ਕਰਾ ਕੇ ਸਪੈਸ਼ਲਿਸਟ ਦੀ ਰਾਏ ਅੱਗੇ ਲਵਾਵਾਂਗੇ ਨਹੀਂ ਅਸੀਂ ਸਾਰਿਆਂ ਦੇ ਵਾਈਟਲਸ ਚੈੱਕ ਕੀਤੇ ਨੇ ਜੋ ਵਾਈਟਲਸ ਸਾਨੂੰ ਸ਼ੋ ਹੋਏ ਨੇ ਸਾਰਿਆਂ ਦੀ ਸਟੇਬਲ ਹੈਗੇ ਇਸ ਟਾਈਮ ਮੈਂ ਡਾਕਟਰ ਅੰਜਲ ਹਾਂ ਜੋ ਕਿ ਈਐਮਓ ਐਸਡੀਐਚ ਬਟਾਲਾ ਵਿੱਚ ਇਸ ਟਾਈਮ ਡਿਊਟੀ ਤੇ ਹਾਂ